ਕਬੀਰ ਪਾਹਨ ਪਰਮੇਸ਼ਰ ਕੀਆ, ਪੂਜੈ ਸਭ ਸੰਸਾਰ। ਇਸ ਪਰਵਾਸੇ ਜੋ ਰਹੇ, ਬੂਡੇ ਕਾਲੀ ਧਾਰ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਪਾਵਨ ਸ਼ਲੋਕਾਂ ਰਾਹੀਂ ਕਿਰਪਾ ਕਰ ਰਹੇ ਹਨ। ਸੋ 135 ਨੰਬਰ ਸ਼ਲੋਕਾਂ ਤੱਕ ਸਤਿਗੁਰਾਂ ਪਿੱਛੇ ਵਿਚਾਰ ਆਪ ਕਰਵਾਈ ਹੈ। 136 ਨੰਬਰ ਸ਼ਲੋਕ ਦਾ ਪਾਠ ਆਪ ਜੀ ਨੇ ਰਲ ਮਿਲ ਕੇ ਸਰਵਣ ਕੀਤਾ ਹੈ। ਆਓ ਸਤਿਗੁਰੂ ਵਿਚਾਰ ਬਖਸ਼ਣ। ਇਸ ਸ਼ਲੋਕ ਵਿੱਚ ਵੀ ਕਬੀਰ ਜੀ ਉੱਪਰਲੇ ਪ੍ਰਸੰਗ ਅਨੁਸਾਰ ਹੀ, ਜਿਵੇਂ ਪਿੱਛੇ ਆਪਾਂ ਜੋ ਸ਼ਲੋਕ ਵਿਚਾਰਿਆ ਸੀ ਕੱਲ੍ਹ ਵਾਲੀ ਵਿਚਾਰ ਵਿੱਚ ਕਿ ਦੇਖਾ ਦੇਖੀ ਸੁਆਂਗ ਧਰ ਭੂਲੇ ਭਟਕਾ ਖਾਹੇ, ਕਿ ਜਿਹੜਾ ਠਾਕੁਰਾਂ ਨੂੰ ਮੁੱਲ ਲੈ ਕੇ ਪੂਜਦੇ ਆ, ਉਸੇ ਹਿਸਾਬ ਨਾਲ ਕਿਰਤਮ ਪੂਜਾ ਦਾ ਖੰਡਨ ਕਰਦੇ ਹਨ ਇਸ ਸ਼ਲੋਕ ਵਿੱਚ ਵੀ ਕਿ ਕਬੀਰ ਪਾਹਨ ਪਰਮੇਸ਼ਰ ਕੀਆ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਹੇ ਭਾਈ, ਮੂਰਖ ਮਨੁੱਖਾਂ ਦੇ ਪਾਹਨ ਪੱਥਰਾਂ ਨੂੰ ਹੀ ਪਰਮਾਤਮਾ ਜਾਣਨਾ ਕੀਤਾ ਹੈ। ਪੂਜੈ ਸਭ ਸੰਸਾਰ, ਅਤੇ ਪਰਮਾਰਥ ਵੱਲੋਂ ਭੁੱਲਿਆ ਸਾਰਾ ਜਗਤ ਹੀ ਪੱਥਰਾਂ ਨੂੰ ਰੱਬ ਮੰਨ ਕੇ ਪੂਜਣਾ ਕਰਦਾ ਹੈ। ਇਸ ਪਰਵਾਸੇ ਜੋ ਰਹੇ ਬੂਡੇ ਕਾਲੀ ਧਾਰ। ਕਬੀਰ ਜੀ ਬੜੀ ਸਖਤ ਤਾੜਨਾ ਕਰਦੇ ਆ, ਜਿਹੜੇ ਅਗਿਆਨੀ ਜੀਵ ਇਸ ਪਰਵਾਸੇ ਰਹਿ ਗਏ ਜਾਂ ਰਹਿੰਦੇ ਆ, ਉਹ ਕਾਲੀ ਕਾਲ ਰੂਪੀ ਨਦੀ ਦੀ ਮੌਤ ਰੂਪੀ ਧਾਰ ਵਿੱਚ ਬੂਡੇ ਹੁੰਦਾ ਡੁੱਬ ਜਾਂਦੇ, ਵਾ ਕਾਲੀ ਬੈਤਰਨੀ ਨਦੀ ਦੀ ਧਾਰਾ ਵਿੱਚ ਡੁੱਬ ਜਾਣਗੇ, ਵਾ ਕਾਲ ਭਾਵ ਜੰਮਣ ਮਰਨ ਦੀ ਧਾਰਾ ਵਿੱਚ ਡੁੱਬੇ ਰਹਿੰਦੇ ਆ। ਜੈਸਾ ਕਿ ਪਾਵਨ ਬਾਣੀ ਦਾ ਵਾਕ ਹੈ, ਜੋ ਪਾਥਰ ਕੋ ਕਹਤੇ ਦੇਵ, ਤਾ ਕੀ ਬਿਰਥਾ ਹੋਵੈ ਸੇਵ। ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਘਾਲ ਅਜਾਈ ਜਾਏ। ਨਾ ਪਾਥਰ ਬੋਲੇ ਨਾ ਕਿਛ ਦੇ, ਫੋਕਟ ਕਰਮ ਨਿਹਫਲ ਹੈ ਸੇਵ। ਕਹਿੰਦੇ ਉਹਨਾਂ ਦੇ ਫੋਕਟ ਕਰਮ ਹਨ ਤੇ ਉਹਨਾਂ ਦੀ ਸੇਵਾ ਵੀ ਨਿਹਫਲ ਹੈ, ਕੋਈ ਫਲ ਨਹੀਂ ਦਿੰਦੀ। ਜਿਹੜੇ ਇਨਸਾਨ ਪੱਥਰ ਨੂੰ, ਮੂਰਤੀਆਂ ਨੂੰ, ਮੜੀਆਂ ਮਸਾਣੀਆਂ ਨੂੰ ਤੇ ਇੱਟਾਂ ਨੂੰ ਪੂਜਦੇ, ਕੋਈ ਵੀਰਵਾਰ, ਕੋਈ ਐਤਵਾਰ, ਕੋਈ ਮੰਗਲਵਾਰ ਤੇਲ ਪਾਉਂਦੇ ਸਰ੍ਹੋਂ ਦਾ, ਘਰਦਿਆਂ ਨੂੰ ਭਾਵੇਂ ਤੇਲ ਨਾ ਲੱਭੇ, ਉੱਥੇ ਇੱਟਾਂ ਤੇ ਦੀਵੇ ਜਗਾ ਜਗਾ ਮੜੀਆਂ ਬਣਾ ਬਣਾ ਪੂਜਦੇ ਆ। ਇਹ ਸਾਡਾ ਫਲਾਨਾ ਸ਼ਾਹ ਹੈ, ਇਹ ਫਲਾਨਾ ਸ਼ਾਹ ਹੈ। ਕਿਉਂ ਐ ਮੂਰਖ ਲੋਕੋ, ਉਸ ਵਾਹਿਗੁਰੂ ਸ਼ਹਿਨਸ਼ਾਹਾਂ ਦੇ ਸ਼ਾਹ ਨੂੰ ਭੁੱਲ ਕੇ ਤੇ ਫਲਾਨਾ ਸ਼ਾਹ ਢਮਕਾਨਾ ਸ਼ਾਹ ਦੇ ਮਗਰ ਲੱਗੇ ਹੋ। ਮੱਤ ਫਿਰ ਗਈ ਲੋਕਾਂ ਦੀ। ਬੜੇ ਫੋਨ ਆਉਂਦੇ ਆ ਦਾਸ ਨੂੰ, ਕਈ ਭੈਣਾਂ ਦੇ, ਵੀਰਾਂ ਦੇ, ਬੜੇ ਦੁਖੀ ਹਾਂ, ਪਾਠ ਕਰਦੇ ਹਾਂ, ਘਰ ਵਿੱਚ ਕਲੇਸ਼ ਵੱਧ ਗਈ।
ਪਾਠ ਕਰਦੇ ਹਾਂ, ਘਰ ਵਿੱਚ ਉੱਦਣ ਦੇ ਕੋਈ ਭੂਤ ਪ੍ਰੇਤ ਜ਼ਿਆਦੇ ਹੋ ਗਏ, ਕਿਉਂਕਿ ਜਿਹੜੇ ਅਸਲੀ ਭੂਤ ਸਨ ਕਲਯੁਗੀ ਜੀਵ ਘਰ ਦੇ ਮੈਂਬਰ ਜੋ ਪਾਠ ਨਹੀਂ ਕਰਦੇ, ਉਹਨਾਂ ਨੂੰ ਅੱਗ ਲੱਗਦੀ ਹੈ ਜਦੋਂ ਘਰ ਵਿੱਚ ਬਾਣੀ ਪੜ੍ਹ ਹੁੰਦੀ। ਉਹਨਾਂ ਨੂੰ ਟਾਕਮ ਕੂੰਜੜੀਆਂ ਮਨੋਂ ਮਚਿੰਦੜੀਆਂ ਮੱਚਦੀਆਂ, ਉਹਨਾਂ ਨੇ ਲੜਾਈ ਕਰਨੀ, ਉਹਨਾਂ ਕੋਲੇ ਹੋਰ ਕੋਈ ਸਾਧਨ ਨਹੀਂ, ਉਹ ਹੋਰ ਕੀ ਕਰਨਗੇ। ਸੋ ਮੇਰੀ ਤੇ ਇਹੀ ਬੇਨਤੀ ਹੈ ਉਹਨਾਂ ਭੈਣ ਭਰਾਵਾਂ ਨੂੰ, ਦਾਸ ਫੋਨ 'ਤੇ ਵੀ ਇਹੀ ਗੱਲ ਕਰਦਾ ਹੁੰਦਾ ਕਿ ਮੇਰੀ ਉਹ ਭੈਣੋ, ਮੇਰੇ ਵੀਰੋ, ਜਿਹੜੇ ਫੋਨ ਕਰਦੇ ਦਾਸ ਨੂੰ, ਕੋਈ ਵੀ ਪ੍ਰੇਮ ਵਾਲੇ ਵੀਰ ਭੈਣਾਂ ਹੁੰਦੇ ਆ, ਜੋ ਕੋਈ ਬਾਣੀ ਸੁਣ ਕੇ ਫੋਨ ਕਰਦਾ ਹੈ ਕਿ ਭਾਈ ਗੁਰੂ ਵਾਲੇ ਬਣੋ। ਸਭ ਤੋਂ ਪਹਿਲਾਂ ਗੁਰੂ ਵਾਲੇ ਬਹੁਤ ਜ਼ਰੂਰੀ ਹੈ। ਜਿੰਨਾ ਚਿਰ ਆਪਾਂ ਗੁਰੂ ਨਹੀਂ ਨਾ, ਗੁਰੂ ਵਾਲੇ ਨਹੀਂ ਬਣੇ, ਗੁਰੂ ਨਹੀਂ ਧਾਰਨ ਕੀਤਾ, ਓਨਾ ਚਿਰ ਅਸੀਂ ਭੇਡਾਂ ਬੱਕਰੀਆਂ ਦੀ ਨਿਆਈ ਹਾਂ। ਭੇਡਾਂ ਨੂੰ ਕੋਈ ਜਿੱਧਰੋਂ ਮਰਜ਼ੀ ਕੰਨੋਂ ਫੜੇ ਤੇ ਲੈ ਜਾਵੇ, ਅਸੀਂ ਵੀ ਓਨਾ ਚਿਰ ਇਸੇ ਤਰ੍ਹਾਂ ਹੀ ਹਾਂ। ਗੁਰੂ ਤੋਂ ਬਿਨਾਂ ਅਸੀਂ ਨਖਸਮੇ ਹਾਂ, ਕਮਜਾਤ ਹਾਂ। ਸੋ ਮਾਫੀ ਚਾਹੁੰਦੇ ਹਾਂ, ਕੁਝ ਬਚਨ ਕਰੜੇ ਨਿਕਲ ਜਾਂਦੇ ਆ ਵਿਚਾਰ ਕਰਦੇ ਹਾਂ, ਕਿਉਂਕਿ ਸਤਿਗੁਰੂ ਸਾਨੂੰ ਬਹੁਤ ਸਖਤ ਚੇਤਾਵਨੀ ਦੇ ਰਹੇ, ਐ ਇਨਸਾਨ ਤੂੰ ਭਾਈ ਗੁਰੂ ਵਾਲਾ ਬਣ, ਨਾਮ ਜਪ, ਬਾਣੀ ਪੜ੍ਹ। ਸੋ ਇੱਥੋਂ ਤੱਕ ਆਪਣੀ ਜਿਹੜੀ ਵਿਚਾਰ ਹੋਈ ਆ 136 ਨੰਬਰ ਸ਼ਲੋਕਾਂ ਤੱਕ, ਹੁਣ ਅੱਗੇ 137 ਨੰਬਰ ਸ਼ਲੋਕ ਕਿਰਪਾ ਕਰ ਰਹੇ ਹੋ। ਕਬੀਰ ਕਾਗਦ ਕੀ ਓਬਰੀ ਮਸ ਕੇ ਕਰਮ ਕਪਾਟ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਵੇਦ ਸ਼ਾਸਤਰ ਆਦਿ ਵਿੱਚ ਨਾਨਾ ਤਰ੍ਹਾਂ ਦੀ ਉਪਾਸਨਾ ਦਾ ਕਥਨ ਹੈ। ਕਾਗਜ਼ ਦੀ ਓਬਰੀ ਕੋਠੜੀ ਦੀ ਨਿਆਈ ਹਨ ਅਤੇ ਮਸ ਸਿਆਹੀ ਦੇ ਨਾਲ ਲਿਖੇ ਹੋਏ ਕਰਮਕਾਂਡ ਕਪਾਟ ਹੁੰਦਾ ਤਖਤਿਆਂ ਦੀ ਨਿਆਈ ਹਨ। ਪਾਹਨ ਬੋਰੀ ਪਿਰਥਮੀ ਪੰਡਿਤ ਪਾੜੀ ਬਾਟ। ਬ੍ਰਾਹਮਣਾਂ ਨੇ ਪ੍ਰਿਥਮੀ ਪ੍ਰਿਥਵੀ ਤਾਂ ਪਾਹਨ ਪੱਥਰਾਂ ਦੀ ਪੂਜਾ ਵਿੱਚ ਲਾ ਕੇ ਬੋਰੀ ਹੁੰਦਾ ਡੋਬ ਦਿੱਤੀ ਆ ਅਤੇ ਪੰਡਿਤ ਲੋਕਾਂ ਨੇ ਬਾਟ ਪਾੜੀ ਹੁੰਦਾ ਪਾੜ ਰੱਖੀ ਆ। ਭਾਵ ਅਨੇਕਾਂ ਸਕਾਮ ਕਰਮ ਕਾਂਡਾਂ ਵਿੱਚ ਲਾ ਕੇ ਪਰਮਾਤਮਾ ਦੀ ਭਗਤੀ ਦੇ ਰਸਤੇ ਵੱਲੋਂ ਬੇਮੁਖ ਕਰ ਦਿੰਦੇ ਆ ਕਿ ਆਹ ਕਰਮ ਕਾਂਡ ਕਰ ਲਓ, ਫਲਾਨਾ ਕਰ ਲਓ, ਇਹ ਚੰਗੇ ਆ, ਟੂਣਾ ਕਰ ਦਿਓ, ਆਹ ਕਰ ਦਿਓ, ਨਾਲੀਅਲ ਰੋੜ ਦਿਓ, ਫਲਾਨਾ ਕਰ ਦਿਓ। ਇਹੋ ਜਿਹੇ ਕਰਮਾਂ ਵਿੱਚ ਦੁਨੀਆ ਨੂੰ ਲਾ ਰੱਖਿਆ। ਅੱਗੇ ਹੁਣ 138 ਨੰਬਰ ਸ਼ਲੋਕ 'ਚ ਭਗਤ ਜੀ ਕਿਰਪਾ ਕਰ ਰਹੇ, ਆਓ ਆਪਾਂ ਲਾਹੇ ਲਈਏ। ਕਬੀਰ ਕਾਲ ਕਰੰਤਾ ਅਬਹਿ ਕਰ, ਅਬ ਕਰਤਾ ਸੋਏ ਤਾਲ।
ਭਗਤ ਜੀ ਇਸ ਸ਼ਲੋਕ ਵਿੱਚ ਕਥਨ ਕਰਦੇ ਹੈ, ਭਾਈ ਜੋ ਕੰਮ ਕੱਲ੍ਹ ਨੂੰ ਕਰਨਾ ਚਾਹੁੰਦਾ ਹੈ ਉਹ ਅਬਹਿ ਕਰ, ਹੁਣੇ ਕਰ ਲੈ। ਭਾਵ ਹੁਣੇ ਕਰਨਾ ਸੀ, ਉਸ ਨੂੰ ਸੋਏ ਤਾਲ ਸ਼ੀਘਰ ਹੀ ਕਰ ਲੈ। ਅਥਵਾ ਜੋ ਕਹਿੰਦਾ ਹੈ ਕਿ ਮੈਂ ਸ਼ੁਭ ਕਰਮ ਭਜਨ ਸਿਮਰਨ ਕੱਲ੍ਹ ਨੂੰ ਕਰ ਲਵਾਂਗਾ, ਉਹ ਹੁਣੇ ਹੀ ਕਰ ਲੈ ਭਾਈ। ਹੁਣੇ ਕਰਦਾ ਹੋਇਆ ਸ਼ੀਘਰ ਹੀ ਭਾਵ ਇਸੇ ਖਿਨ ਵਿੱਚ ਸ਼ੁਰੂ ਕਰ ਲੈ। ਜਿਹੜਾ ਸਵਾਸ ਅੰਦਰ ਜਾ ਰਿਹਾ ਤੇ ਬਾਹਰ ਆ ਰਿਹਾ, ਇਸੇ ਦੇ ਵਿੱਚ ਹੀ ਸ਼ੁਰੂ ਕਰ ਲਾ। ਪਾਛੈ ਕਛੂ ਨਾ ਹੋਏਗਾ, ਜੋ ਸਿਰ ਪਰ ਆਵੈ ਕਾਲ। ਭਗਤ ਜੀ ਕਹਿੰਦੇ ਪਿੱਛੋਂ ਜੇ ਤੂੰ ਕਵੇਂ ਮੈਂ ਕਰ ਲਵਾਂਗਾ, ਨਹੀਂ ਹੋਣਾ। ਉਮਰ ਲੰਘੀ ਤੋਂ ਤੇਰੇ ਕੋਲੋਂ ਕੁਝ ਵੀ ਨਹੀਂ ਹੋਵੇਗਾ। ਜਦੋਂ ਤੇਰੇ ਸਿਰ ਉੱਪਰ ਕਾਲ ਮਾਰਨ ਦੇ ਲਈ ਆ ਕੇ ਖਲੋ ਜਾਵੇਗਾ ਭਾਈ, ਉਦੋਂ ਕੁਛ ਨਹੀਂ ਹੋਣਾ। ਹੁਣੇ ਕਰਨਾ ਹੈ ਤਾਂ ਕਰ ਲੈ। ਸੋ ਇੱਥੋਂ ਤੱਕ 138 ਸ਼ਲੋਕ ਹੋਏ ਹਨ। ਸਤਿਗੁਰੂ ਕਿਰਪਾ ਕਰਨ ਇਸੇ ਤਰ੍ਹਾਂ ਅੱਗੇ ਵਿਚਾਰ ਜੋ ਚੱਲੇਗੀ, ਕਿਉਂਕਿ ਕੁਝ ਸ਼ਲੋਕਾਂ ਵਿੱਚ ਵਿਚਾਰ ਜ਼ਿਆਦਾ ਖੋਲ੍ਹਣੀ ਪੈਂਦੀ ਹੈ। ਕਈ ਵਾਰੀ ਕੁਦਰਤੀ ਇਹ ਨਿਯਮ ਹੈ gurbani ਦਾ ਕਿ ਅਨੁਭਵ ਦੇ ਹਿਸਾਬ ਨਾਲ ਆਪਣੇ ਆਪ ਵਿਚਾਰ ਜਿਹੜੀ ਆ ਉਹ ਲੰਬੀ ਹੋ ਜਾਂਦੀ। ਹੋ ਸਕਦਾ ਕਿਸੇ ਵੇਲੇ ਇੱਕ ਵੀਡੀਓ ਵਿੱਚ ਇੱਕ ਸ਼ਲੋਕ ਦੀ ਵਿਚਾਰ ਹੀ ਹੋ ਪਾਵੇ, ਕਿਸੇ ਵਿੱਚ 5 ਸ਼ਲੋਕ ਵੀ ਹੋਏ ਹਨ, ਕਿਸੇ ਵਿੱਚ 2 ਵੀ ਹੋਣਗੇ। ਭੁੱਲਾਂ ਨਾ ਚਿਤਾਰਨੀਆਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ, ਗਲਤੀਆਂ ਹੋ ਜਾਂਦੀਆਂ, ਮਾਫੀ ਚਾਹੁੰਦੇ ਹਾਂ। ਇੱਥੇ ਹੀ ਆਪ ਜੀ ਆਪਾਂ ਫਤਿਹ ਬੁਲਾਈਏ। ਆਓ ਅੱਗੇ ਆਉਣ ਵਾਲੀ ਵਿਚਾਰ ਆਉਣ ਵਾਲੇ ਦਿਨਾਂ 'ਚ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।